ਉਹ ਗੱਲ ਏਦਾਂ ਬਈ, ਛੋਟਾ ਜਿਹਾ ਬੱਚਾ ਗਾ ਨਾ, ਆਹ ਟਿੱਡੇ ਜਿਹੜੇ ਫਿਰਦੇ ਆ, ਇਹਨੂੰ ਫੜ ਕੇ ਸਾਲਾ ਉਹਦੇ ਅੱਖਾਂ 'ਚ ਸੂਲਾਂ ਮਾਰ ਦਿੰਦਾ ਸੀ।
ਹਰੇ ਹਰੇ ਟਿੱਡੇ?
ਪਰੋਂਦਾ, ਹਾਂ, ਪਰੋਂਦਾ ਸੀ।
ਹਰੇ ਹਰੇ ਟਿੱਡੇ ਜਿਹੜੇ?
ਫਿਰ ਉਹਨੂੰ ਪਰਮਾਤਮਾ ਨੇ ਉਹਦੀ ਅੱਖ 'ਚ ਡੱਕਾ ਲੱਗਿਆ। ਅੱਛਾ। ਛੋਟਾ ਹੀ ਬੱਚਾ ਸੀ। ਜਦੋਂ ਡੱਕਾ ਲੱਗਿਆ ਤੇ ਉਹਦੀ ਅੱਖ ਹੋ ਗਈ ਖਰਾਬ। ਉਹਦੀ ਮਾਂ ਸਾਰੇ ਡਾਕਟਰਾਂ ਕੋਲੇ ਲੈ ਕੇ ਗਈ, ਕਹਿੰਦੇ ਵੀ ਇਹ ਅੱਖ ਠੀਕ ਨਹੀਂ ਹੋਣੀ। ਉਹਨੂੰ ਫਿਕਰ ਆ ਵੀ ਮੇਰੇ ਬੱਚੇ ਨੂੰ ਕੋਈ ਕਾਣਾ ਨਾ ਕਹਵੇ। ਅੱਛਾ। ਵੀ ਮੈਂ ਆਪ ਨੂੰ ਜਰ ਲੂੰ, ਮੈਨੂੰ ਬਦਸੂਰ ਕਹਦੇ ਵੀ ਕੋਈ ਨਹੀਂ ਜਰ ਲੂੰ, ਵੀ ਮਾਂ ਕੋਈ ਵੀ ਆਪਦੇ ਬੱਚੇ ਨੂੰ ਏਦਾਂ ਨਹੀਂ, ਸੁਨੱਖਾ ਹੀ ਜਾਂ ਭਾਲਦੀ ਹੁੰਦੀ। ਉਹ ਕੀ ਹੋਇਆ ਭਾਈ, ਫਿਰ ਉਹ ਕਹਿੰਦੇ ਵੀ ਮੇਰੀ ਅੱਖ ਕੱਢ ਲਓ, ਇਹਦੇ ਪਾ ਦਿਓ। ਅੱਛਾ। ਕਹਿੰਦੇ ਠੀਕ ਆ ਮਾਤਾ, ਪਾ ਦਿੰਦੇ ਆ। ਹੁਣ ਉਹਦੀ ਬਦਸੂਲਣ ਹੋ ਗਈ ਮਾਤਾ ਦੀ, ਜਿਹੜੀ ਮੂੰਹ ਦਾ ਚਿਹਰਾ।
ਇਹ ਕਿੰਨੇ ਕੁ ਚਿਰ ਦੀ ਗੱਲ ਆ ਇਹ?
ਥੋੜ੍ਹੀ ਜਿਹੀ ਗੱਲ ਸੁਣਦਾ, ਇਹ ਤਾਂ ਤੇ ਉਹ ਭਾਈ ਜਦੋਂ ਹੋਈ, ਮੈਨੂੰ ਤੂੰ ਭੁਲਾ ਨਾ, ਉਹ ਜਦੋਂ ਵੱਡਾ ਹੋ ਗਿਆ ਬੱਚਾ, ਉਹ ਮਾਂ ਉਹਦੀ ਚਲੇ ਗਈ ਸਕੂਲੇ।
ਨਹੀਂ, ਕਹਾਣੀ ਆ। ਕਿੰਨੇ ਚਿਰ ਦੀ ਗੱਲ ਆ?
ਅੱਛਾ। ਮਗਰ ਵੀ ਮੇਰੇ ਬੱਚੇ ਨੇ ਰੋਟੀ ਨਹੀਂ ਖਾਧੀ, ਮੈਂ ਲੈ ਕੇ ਜਾਵਾਂ ਪਰੌਂਠੇ, ਨਹੀਂ ਖਾ ਕੇ ਨਹੀਂ ਗਿਆ ਕੁਝ। ਉਹ ਬੱਚਾ ਉਹਦੇ ਮਗਰ ਪੈ ਗਿਆ ਟੁੱਟ ਕੇ।
ਨਹੀਂ, ਇਹ 500 ਸਾਲ ਪੁਰਾਣੀ ਗੱਲ ਆ?
ਪਤਾ ਨਹੀਂ ਮੈਨੂੰ।
ਕਿ ਕਹਾਣੀ ਬਣਾਈ ਹੋਈ ਆ?
ਕਹਾਣੀ ਹੋਈ ਆ।
ਕਹਾਣੀ ਆ, ਅੱਛਾ।
ਉਹ ਭਾਈ ਜਦੋਂ ਐਂ ਗਿਆ ਮਗਰ, ਕਹਿੰਦਾ ਵੀ ਤੂੰ ਐਂ ਐਂ ਫਲਾਨਾ, ਫੇਰ ਆ ਗਿਆ ਘਰੇ। ਕਹਿੰਦਾ, ਮਾਂ, ਤੈਨੂੰ ਦੇਖ ਕੇ ਕਹਿੰਦਾ ਮੇਰੇ ਨਾਲ ਦੇ ਦੋਸਤ ਚੰਗਾ ਨਹੀਂ ਸਮਝਦੇ, ਵੀ ਉਹ ਡਰਦੇ ਆ। ਅੱਛਾ। ਤੇਰੀ ਸ਼ਕਲ ਉਦਾਂ ਦੀ, ਅੱਖ ਦੀ ਜਦੋਂ ਨਿਕਲ ਬੰਦਾ ਤਾਂ ਹੋਰ ਹੀ ਭੈੜਾ ਚਿਹਰਾ ਜਿਹਾ ਹੋ ਜਾਂਦਾ। ਅੱਛਾ। ਉਹ ਤਾਂ ਕਹਿੰਦੇ ਵੀ ਤੂੰ ਘਰੇ ਹੀ ਰਹਿ, ਮੇਰੇ ਮਗਰ ਨਾ ਆਈਂ। ਅੱਛਾ। ਫਿਰ ਵੱਡਾ ਹੋ ਗਿਆ, ਸਕੂਲ 'ਚ ਪੜ੍ਹ ਕੇ ਕਾਲਜਾਂ 'ਚ ਚਲੇ ਗਿਆ। ਮਾਤਾ ਨੂੰ ਹੁੰਦਾ ਹੀ ਆ ਆਪਦੇ ਪੁੱਤ ਦਾ ਵੀ ਮਗਰ ਮੇਰਾ ਪੁੱਤ ਕਿਵੇਂ ਆ, ਠੀਕ ਠਾਕ ਆ। ਅੱਛਾ। ਫਿਰ ਉਹਨੇ ਜਾ ਕੇ ਹੋਸਟਲ 'ਚ ਰਹਿਣ ਲੱਗ ਗਿਆ, ਜਿਵੇਂ ਆਪਾਂ ਆਪਣੇ ਬੱਚੇ ਆਉਂਦੇ ਆ। ਅੱਛਾ। ਵੀ ਮੈਨੂੰ ਮਾਂ ਨਾ ਫੇਰ ਐਵੇਂ ਮਗਰ ਨਾ ਆ ਜੇ। ਅੱਛਾ। ਤੇ ਪੜ੍ਹਾਈ ਪੜੂਈ ਕੀਤੀ, ਸਾਰਾ ਕੁਛ, ਜਾਣੀ ਨੌਕਰੀ ਤੇ ਵੀ ਲੱਗ ਗਿਆ। ਨੌਕਰੀ ਤੇ ਲੱਗ ਕੇ ਉਹਨੇ ਉੱਥੇ ਕਿਤੇ ਵਿਆਹ ਵੀ ਕਰਾ ਲਿਆ, ਮਾਂ ਨੂੰ ਫੇਰ ਨਹੀਂ ਸੱਦਿਆ। ਅੱਛਾ। ਮਾਂ ਕਿਸੇ ਕੋਲੇ, ਇੱਕ ਬੰਦਾ ਆ ਗਿਆ ਕਿਤੇ ਐਡਮਿਸ਼ਨ ਲੈਣ, ਜਿਵੇਂ ਆਪਣੇ ਆ ਗਿਆ, ਉਹ ਤੂੰ ਇੱਥੇ ਆ ਯਾਰ, ਯਾਰ ਤੇਰੀ ਮਾਂ ਪੁੱਛਦੀ ਸੀ। ਉਹ ਕਹਿੰਦੇ ਵੀ ਜਿੱਤੇ ਵੀ ਮੈਂ ਉਹਨੂੰ ਵੀ ਮੇਰੀ ਆਹ ਪਰਚੀ ਦੇ ਦਿਓ ਵੀ ਮਾਂ ਨੂੰ ਮਿਲ ਲਵੇ। ਉਹਨੇ ਐਡਰੈਸ ਜਦੋਂ ਗਿਆ ਕੋਈ ਦਾਖਲ ਕਰਾਉਣ ਐਵੇਂ ਕਾਲਜ 'ਚ, ਉਹਨੇ ਉੱਥੇ ਨੋਟ ਕਰ ਲਿਆ ਵੀ ਮਾਂ, ਮੈਂ ਤੇਰਾ ਪੁੱਤ ਬਹੁਤ ਵਧੀਆ, ਵੀ ਉਹਦੇ ਤਾਂ ਬੱਚੇ ਵੀ ਆ, ਵਿਆਹ ਕਰਾ ਲਿਆ ਤੇਰੇ ਮੁੰਡੇ ਨੇ। ਮਾਂ ਵਿਚਾਰੀ ਘੱਲੇ ਧੱਕੇ ਥੋੜ੍ਹੇ ਖਾਂਦੀ ਸੀ, ਘਰੇ ਰਹਿੰਦੀ ਸੀ। ਅੱਛਾ। ਉਹਨੇ ਲੋਕਾਂ ਨੂੰ ਕਹਿੰਦਾ ਵੀ ਖਿਆਲ ਰੱਖਿਓ।
ਅੱਖ ਦੇ ਕੇ ਵੀ ਫਿਰ ਵੀ ਮਾਂ ਨੂੰ ਛੱਡ ਗਿਆ।
ਹਾਂ, ਛੱਡ ਗਿਆ। ਫਿਰ ਉਹ ਵਿਚਾਰੀ ਕਿਤੇ ਮਾੜਾ ਮੋਟਾ ਕੰਮ ਕਰਕੇ ਰੋਟੀ ਗੁਜ਼ਾਰਾ ਕਰੀ ਗਈ, ਖਾਈ ਗਈ। ਤੇ ਹੁਣ ਉਹ ਫੇਰ ਗਈ ਉਹਦੇ ਕੋਲੇ। ਉਹ ਦੱਸਿਆ ਕਿਸੇ ਨੇ ਵੀ ਉੱਥੇ ਰਹਿੰਦਾ। ਅੱਛਾ। ਉਹ ਜਦੋਂ ਗਈ, ਹੁਣ ਆਪ ਅੰਦਰ ਸੀ, ਜਦੋਂ ਬੱਚਿਆਂ ਨੇ ਦਰਵਾਜ਼ਾ ਖੋਲ੍ਹਿਆ, ਉਹ ਰੋਣ ਲੱਗ ਗਏ, ਡਰ ਗਏ, ਭੱਜ ਗਏ। ਫਿਰ ਉਹ ਆਇਆ ਬਾਹਰ, ਕਹਿੰਦਾ, "ਤੂੰ ਇੱਥੇ ਵੀ ਆ ਗਈ?" ਹਾਂ। ਆਪਦੀ ਮਾਂ ਨੂੰ ਕਹਿੰਦਾ। ਅੱਛਾ। ਆਪਦੇ ਬੱਚੇ ਪਿਆਰੇ ਹੋ ਗਏ, ਮੇਰੇ ਬੱਚੇ ਨੂੰ ਡਰਾਤਾ, ਤੈਥੋਂ ਬਹਿ ਨਹੀਂ ਹੁੰਦਾ, ਫਲਾਨਾ ਢਿਮਕੜਾ। ਭਾਈ ਕੁੰਡਾ ਲਾ ਲਿਆ, ਫੇਰ ਆ ਗਈ ਵਿਚਾਰੀ ਘਰੇ। ਹਾਂ। ਫੇਰ ਕੀ, ਉਹ ਇੱਕ ਚਿੱਠ ਜਿਹੀ ਕਿਸੇ ਐਪਲੀਕੇਸ਼ਨ ਲਿਖਾਉਂਦੀ ਆ, ਉਹ ਆਪਦੀ ਚਿੱਠੀ ਜਿਹੀ ਲਿਖ ਕੇ ਵੀ ਆਹ ਉਹਨੂੰ ਫੜਾ ਆਓ। ਤੇ ਵੀ ਚਲੋ, ਫਿਰ ਉਹ ਪੂਰੀ ਉਹ ਖਤਮ ਹੋ ਜਾਂਦੀ ਹੈ।
ਉਹ 'ਚ ਲਿਖਿਆ ਕੀ ਲਿਖਿਆ ਕੀ ਹੁੰਦਾ ਉਹ 'ਚ?
ਮਰ ਜਾਂਦੀ ਹੈ। ਲਿਖਿਆ ਵੀ ਮੇਰੇ ਆ ਕੇ ਵੀ ਅੰਤਮ ਅਰਦਾਸ ਚ ਵੀ ਮੇਰੇ ਵੀ ਜੋ ਵੀ ਕਰਨਾ ਇਹਨਾਂ ਨੂੰ ਕਰ, ਵੀ ਮੈਨੂੰ ਦੇਖ
ਕਾਰ ਵਿਹਾਰ ਜੋ ਵੀ ਕਰਨਾ।
ਉਹ ਲਿਖ ਕੇ ਚਿੱਠੀ ਉਹਨੇ ਕਿਸੇ ਨੂੰ ਦੱਸਤਾ ਵੀ ਐਂ ਦੱਸ ਦੀਂ ਵੀ ਮਾਂ ਦਾ ਭੋਗ ਆ। ਚਲੋ ਆਇਆ, ਭੋਗ ਵੀ ਪਾਤਾ। ਕਹਿੰਦਾ, "ਯਾਰ ਹੁਣ ਆਉਣ ਦਾ ਕੀ ਫਾਇਦਾ? ਤੇਰੀ ਮਾਂ ਦਾ ਤਾਂ ਧੱਕੇ ਖਾਂਦੀ, ਧੌਲੇ ਖਾ ਕੇ ਮਰ ਗਈ ਹੈ ਵਿਚਾਰੀ। ਆਹ ਚਿੱਠੀ ਜਿਹੀ ਪੜ੍ਹ ਲਾ।" ਚਿੱਠੀ 'ਚ ਫਿਰ ਕੀ ਲਿਖਿਆ ਸੀ?
ਹਾਂ।
ਕਹਿੰਦੇ, ਉਹੀ ਹੁਣ ਦੱਸੂਗਾ ਨਾ।
ਇਹ ਪੁੱਛਣਾ ਸੀ ਮੈਂ।
ਹਾਂ। ਟਾਈਮ ਨਾਲ ਹੀ ਕੰਮ ਨਹੀਂ ਆਊ। ਅੱਛਾ। ਉਹ ਜਦੋਂ ਪੁੱਛਦੀ ਆ ਵੀ ਤੂੰ ਛੋਟਾ ਹੁੰਦਾ ਸੀ, ਤੇਰੇ ਅੱਖ 'ਚ ਡੱਕਾ ਲੱਗ ਗਿਆ ਸੀ ਪੁੱਤਰਾ। ਤੂੰ ਬਹੁਤ ਛੋਟਾ ਸੀ ਉਦੋਂ, ਤੈਨੂੰ ਨਹੀਂ ਪਤਾ। ਉਹ ਅੱਖ ਫਿਰ ਲੋਕ ਠੀਕ ਨਹੀਂ ਹੋਈ ਸੀ, ਮੈਂ ਆਪਣੀ ਅੱਖ ਤੈਨੂੰ ਦਿੱਤੀ ਸੀ ਕਿ ਇਹ ਅੱਖ ਵੀ ਮੇਰਾ ਮੁੰਡੇ ਨੂੰ ਕਾਣਾ ਨਾ ਕੋਈ ਕਹਵੇ, ਤਾਂ ਪੁੱਤ ਮੇਰੀ ਐਦਾਂ ਦੀ ਬਸ ਨਾ ਸ਼ਕਲ, ਮੈਂ ਬਹੁਤ ਸੋਹਣੀ ਸੀਗੀ। ਵੀ ਐਂ ਨਹੀਂ ਸੀ ਮੇਰੀ ਗੱਲ, ਵੀ ਆਹ ਕਰਕੇ ਮੇਰੇ ਤੋਂ ਤੂੰ ਨਫ਼ਰਤ ਕਰਦਾ ਸੀ।
ਅੱਛਾ। ਫਿਰ ਪਛਤਾਵਾ ਹੋਇਆ ਮੁੰਡੇ ਨੂੰ?
ਫੇਰ ਕਹਿੰਦਾ ਵੀ ਆਹ ਹੁਣ ਜ਼ਮੀਨ ਜਮੂਨ ਜਿਹੜੀ ਆ, ਸਾਰਾ ਪੈਸਾ, ਟੂਮਾ ਵੀ ਹਾਰ ਪਿਆ ਜਿਹੜਾ ਵੀ ਮੈਨੂੰ ਪਾਇਆ ਸੀ, ਇਹ ਤੇਰੀ ਆਪਦੀ ਘਰ ਵਾਲੀ ਨੂੰ ਪਾ ਲਈਂ। ਸਾਰਾ ਵੀ ਉਹ ਦੇ ਦਿਓ ਉਹਨੂੰ। ਲਿਖਿਆ ਆਪਦੇ ਬੱਚੇ ਨੂੰ। ਅੱਛਾ। ਕਈ ਕਹਾਣੀ।